ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel suhealfaz ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਜਗਜੀਤ ਫਲ ਖਰੀਦਣ ਮੰਡੀ ਵਿੱਚ ਆਇਆ ਸੀ, ਪਰ ਸਬਜ਼ੀ ਮੰਡੀ ਵਿੱਚ ਜੋ ਉਸਨੇ ਦੇਖਿਆ, ਉਸਦੇ ਕਦਮ ਰੁਕ ਗਏ। ਉਸਦੀ ਤਲਾਕਸ਼ੁਦਾ ਪਤਨੀ ਰਾਣੀ ਮੰਡੀ ਵਿੱਚ ਚਾਦਰ ਵਿਛਾ ਕੇ ਸਬਜ਼ੀ ਵੇਚ ਰਹੀ ਸੀ। ਉਸਦੇ ਸਾਹਮਣੇ ਥੋੜ੍ਹੇ ਜਿਹੇ ਟਮਾਟਰ, ਆਲੂ, ਹਰੀ ਮਿਰਚ ਤੇ ਥੋੜ੍ਹੇ ਜਿਹੇ ਨਿੰਬੂ ਰੱਖੇ ਹੋਏ ਸੀ ਤੇ ਟੋਕਰੀ ਵਿੱਚ ਕੁਝ ਨਿੰਬੂ ਵੀ ਰੱਖੇ ਹੋਏ ਸੀ। ਉਹ ਚੁੱਪਚਾਪ ਬੈਠੀ ਸੀ ਤੇ ਉਹ ਥੱਕੀ ਹੋਈ ਸੀ। ਚਿਹਰਾ ਉਦਾਸ ਸੀ ਤੇ ਅੱਖਾਂ ਵਿੱਚ ਇੰਤਜ਼ਾਰ ਸੀ। ਜਗਜੀਤ ਦੇ ਯਾਦ ਆਇਆ ਕਿ ਰਾਣੀ ਕਿਹਾ ਕਰਦੀ ਸੀ, "ਤੇਰੇ ਨਾਲੋਂ ਤਾਂ ਕਿਤੇ ਜ਼ਿਆਦਾ ਵਧੀਆ ਪਤੀ ਮਿਲੇਗਾ ਮੈਨੂੰ।" ਪਰ ਹੁਣ ਉਹ ਇੱਥੇ ਇਕੱਲੀ ਸਬਜ਼ੀ ਵੇਚ ਰਹੀ ਸੀ। ਉਸਨੂੰ ਮਨ ਹੀ ਮਨ ਖੁਸ਼ੀ ਹੋਈ, ਪਰ ਫਿਰ ਖ਼ਿਆਲ ਆਇਆ ਕਿ ਸੱਚਮੁੱਚ ਉਹਦੀ ਜ਼ਿੰਦਗੀ ਖ਼ਰਾਬ ਹੋ ਗਈ ਹੈ। ਉਹ ਅਣਜਾਣੇ ਵਿੱਚ ਉਸਦੇ ਵੱਲ ਵਧਿਆ ਤੇ ਰੁਮਾਲ ਨਾਲ ਉਸਨੇ ਆਪਣਾ ਚਿਹਰਾ ਢੱਕ ਲਿਆ। 8 ਸਾਲਾਂ ਦੇ ਵਿੱਚ ਕਾਫ਼ੀ ਕੁਝ ਬਦਲ ਗਿਆ ਸੀ। ਰੰਗ ਸਾਫ਼ ਹੋ ਗਿਆ ਸੀ ਤੇ ਪਹਿਲਾਂ ਨਾਲੋਂ ਥੋੜ੍ਹਾ ਮੋਟਾ ਵੀ ਹੋ ਗਿਆ ਸੀ। ਸੂਟ-ਬੂਟ ਵਿੱਚ ਤਾਂ ਉਸਨੂੰ ਕੋਈ ਵੀ ਪਹਿਚਾਣ ਨਹੀਂ ਸਕਦਾ ਸੀ। ਜਗਜੀਤ ਹੁਣ ਉਸਦੇ ਕੋਲ ਪਹੁੰਚਿਆ ਤੇ ਉਸਨੂੰ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਰਾਣੀ ਬਹੁਤ ਪਤਲੀ ਹੋ ਗਈ ਸੀ। ਉਸਦਾ ਚਿਹਰਾ ਬੁਝਿਆ-ਬੁਝਿਆ ਸੀ ਤੇ ਰੰਗ ਵੀ ਪਹਿਲਾਂ ਨਾਲੋਂ ਕਾਲਾ ਹੋ ਗਿਆ ਸੀ। ਜਗਜੀਤ ਨੂੰ ਸ਼ੱਕ ਹੋਇਆ ਕਿ ਸ਼ਾਇਦ ਉਹ ਕੋਈ ਹੋਰ ਹੈ। ਤੇ ਫਿਰ ਉਸਦੀ ਨਜ਼ਰ ਉਸਦੇ ਮੱਥੇ 'ਤੇ ਪਏ ਤਿਲ 'ਤੇ ਪਈ। ਉਸਨੂੰ ਯਕੀਨ ਹੋ ਗਿਆ ਕਿ ਇਹ ਰਾਣੀ ਹੀ ਹੈ। ਰਾਣੀ ਨੇ ਉਮੀਦ ਭਰੀਆਂ ਨਜ਼ਰਾਂ ਨਾਲ ਉਸ ਵੱਲ ਦੇਖਿਆ ਤੇ ਕਿਹਾ, "ਤੁਹਾਨੂੰ ਕੀ ਚਾਹੀਦਾ ਹੈ ਸਾਹਬ ਜੀ?" ਉਸਦੇ ਨਾਲ ਦੀ ਹੀ ਸਬਜ਼ੀ ਵੇਚ ਰਹੀ ਦੂਜੀ ਔਰਤ ਨੇ ਕਿਹਾ, "ਸਾਹਬ ਜੀ, ਇਸਦੇ ਕੋਲ ਤਾਂ ਬੇਹੀ ਸਬਜ਼ੀ ਹੈ। ਜੇਕਰ ਤਾਜ਼ੀ ਸਬਜ਼ੀ ਚਾਹੀਦੀ ਹੈ ਤਾਂ ਇੱਧਰ ਆ ਕੇ ਲੈ ਲਵੋ।" ਰਾਣੀ ਨਾਲ ਦੀ ਨਾਲ ਬੋਲੀ, "ਇਹ ਬੇਹੀ ਨਹੀਂ ਹੈ ਸਾਹਬ ਜੀ, ਬੱਸ ਧੁੱਪ ਵਿੱਚ ਥੋੜ੍ਹੀ ਮੁਰਝਾ ਗਈ ਹੈ, ਸਵੇਰੇ ਹੀ ਖਰੀਦੀ ਸੀ।" ਜਗਜੀਤ ਨੂੰ ਉਸਦੇ ਚਿਹਰੇ 'ਤੇ ਲਾਚਾਰੀ ਅਤੇ ਬੇਬਸੀ ਸਾਫ਼-ਸਾਫ਼ ਦਿਖਾਈ ਦੇ ਰਹੀ ਸੀ। 6 ਸਾਲ ਉਸਨੇ ਰਾਣੀ ਨਾਲ ਹੀ ਗੁਜ਼ਾਰੇ ਸੀ। ਤਲਾਕ ਜ਼ਰੂਰ ਹੋਇਆ ਸੀ, ਪਰ ਉਹਨਾਂ ਨੇ 6 ਸਾਲਾਂ ਦੇ ਵਿੱਚ ਕੁਝ ਚੰਗੀਆਂ ਯਾਦਾਂ ਵੀ ਸੀ। ਉਹ ਬਿਨਾਂ ਕੁਝ ਬੋਲੇ ਅੰਬਾਂ ਦੀ ਟੋਕਰੀ ਵੱਲ ਝੁਕਿਆ, ਅੰਬ ਦੇਖਣ ਲੱਗਿਆ ਤੇ ਕਿਹਾ, "ਇਹ ਤਾਂ ਸੱਚਮੁੱਚ ਹੀ ਖ਼ਰਾਬ ਹੋ ਚੁੱਕੇ ਨੇ।" ਰਾਣੀ ਕਹਿਣ ਲੱਗੀ, "ਨਹੀਂ ਸਾਹਬ, ਤੁਸੀਂ ਇੱਕ ਖਾ ਕੇ ਤਾਂ ਦੇਖ ਲਵੋ, ਜੇ ਨਾ ਪਸੰਦ ਆਏ ਤਾਂ ਨਾ ਲੈਣਾ।" ਜਗਜੀਤ ਜਾਣ ਲੱਗਿਆ, ਪਰ ਰਾਣੀ ਦੀ ਆਵਾਜ਼ ਭਰ ਆਈ ਤੇ ਕਹਿਣ ਲੱਗੀ, "ਲੈ ਲਓ ਨਾ ਸਾਹਬ, ਸ਼ਾਮ ਦਾ ਸਮਾਂ ਹੋ ਗਿਆ ਹੈ, ਸਸਤੇ ਲਗਾ ਦੇਵਾਂਗੀ।" ਤੇ ਉਸਦੀ ਜ਼ਬਾਨ ਵਿੱਚੋਂ ਨਿਕਲ ਗਿਆ ਕਿ ਦੋ ਦਿਨਾਂ ਤੋਂ ਮੇਰੀ ਬੇਟੀ ਦੀ ਤਬੀਅਤ ਖ਼ਰਾਬ ਹੈ, ਦੁਕਾਨ ਸਮੇਂ 'ਤੇ ਨਹੀਂ ਲਗਾ ਰਹੀ। ਜਗਜੀਤ ਦੇ ਦਿਲ ਵਿੱਚ ਇੱਕ ਚੀਸ ਜਿਹੀ ਪਈ। ਉਸਦੀ ਪਿਆਰੀ ਬੇਟੀ ਪ੍ਰਿਯੰਕਾ, ਉਸਨੂੰ ਆਖ਼ਰੀ ਸਮੇਂ ਤਲਾਕ ਦੇ ਸਮੇਂ ਵੇਖਿਆ ਸੀ ਤੇ ਉਦੋਂ ਹੀ ਉਹ ਸਿਰਫ਼ 4 ਸਾਲ ਦੀ ਹੀ ਸੀ। ਹੁਣ ਤਾਂ 10 ਸਾਲ ਦੀ ਹੋ ਗਈ ਹੋਵੇਗੀ। ਰਾਣੀ ਨੇ ਅੰਬ ਚੁੱਕ ਕੇ ਜਗਜੀਤ ਦੇ ਵੱਲ ਕੀਤੇ, ਪਰ ਉਹ ਤਾਂ ਆਪਣੀ ਬੇਟੀ ਦੇ ਖ਼ਿਆਲਾਂ ਵਿੱਚ ਖੋਇਆ ਹੋਇਆ ਸੀ। ਉਹ ਕਹਿਣ ਲੱਗਿਆ, "ਸਾਰੇ ਅੰਬ ਤੋਲ ਦੇਵੋ।" ਤੇ ਰਾਣੀ ਕਹਿਣ ਲੱਗੀ, "ਸਾਰੇ?" ਉਹ ਖੁਸ਼ੀ-ਖੁਸ਼ੀ ਅੰਬ ਤੋਲਣ ਲੱਗੀ ਤੇ 8 ਕਿੱਲੋ ਦੇ ਹੋ ਗਏ। ਤੇ ਕਹਿਣ ਲੱਗੀ, "100 ਰੁਪਏ ਕਿੱਲੋ ਦੇ ਹਿਸਾਬ ਨਾਲ ਵੇਚ ਰਹੀ ਸੀ, ਪਰ ਤੁਸੀਂ ਸਾਰੇ ਲੈ ਰਹੇ ਹੋ, 80 ਕਿੱਲੋ ਲਗਾ ਦੇਵਾਂਗੀ।" ਤੇ ਕਿਹਾ, "640 ਦੇ ਹੋ ਗਏ।" ਜਗਜੀਤ ਨੇ ਉਸਨੂੰ 500 ਦੇ ਦੋ ਨੋਟ ਫੜਾ ਦਿੱਤੇ ਤੇ ਉੱਥੋਂ ਤੁਰਨ ਲੱਗਿਆ। ਰਾਣੀ ਨੇ ਪਿੱਛੋਂ ਆਵਾਜ਼ ਮਾਰੀ ਤੇ ਕਹਿਣ ਲੱਗੀ, "ਸਾਹਬ, ਜੇ 100 ਕਿੱਲੋ ਦੇ ਹਿਸਾਬ ਵੀ ਲਗਾਉਂਦੇ ਹਾਂ ਤਾਂ ਵੀ 800 ਰੁਪਏ ਬਣਦੇ ਨੇ, ਤੁਸੀਂ ਆਪਣੇ 200 ਰੁਪਏ ਵਾਪਿਸ ਲੈ ਜਾਵੋ।" ਉਹ ਰੁਕ ਗਿਆ ਤੇ ਰਾਣੀ ਨੇ ਆ ਕੇ ਉਸਦੇ ਹੱਥ 'ਤੇ 200 ਰੁਪਏ ਰੱਖ ਦਿੱਤੇ। "ਭੀਖ ਨਹੀਂ ਚਾਹੀਦੀ ਸਾਹਬ, ਭੀਖ ਨਾ ਮੰਗਣੀ ਪਵੇ ਤਾਂ ਹੀ ਤਾਂ ਦੁਕਾਨ ਕਰ ਰਹੀ ਹਾਂ।" ਜਗਜੀਤ ਨੇ ਉਸ ਦੀਆਂ ਅੱਖਾਂ ਵੱਲ ਦੇਖਿਆ ਤੇ ਕੁਝ ਟਾਈਮ ਬਾਅਦ ਬੋਲਿਆ, "ਤੇਰੇ ਘਰ ਵਾਲਾ ਕੋਈ ਕੰਮ ਨਹੀਂ ਕਰਦਾ?" ਰਾਣੀ ਹਲਕਾ ਮੁਸਕਰਾਉਂਦੇ ਹੋਏ ਬੋਲੀ, "ਪਤੀ ਨਾਲ 8 ਸਾਲ ਪਹਿਲਾਂ ਤਲਾਕ ਹੋ ਗਿਆ ਸੀ।" ਉਹ ਹੈਰਾਨ ਹੋ ਗਿਆ ਤੇ ਬਿਨਾਂ ਕੁਝ ਬੋਲੇ ਅੱਗੇ ਤੁਰ ਪਿਆ ਤੇ ਤੁਰਦੇ-ਤੁਰਦੇ ਅਚਾਨਕ ਬੋਲਿਆ, "ਤੇਰੇ ਜਿਹੀ ਖੁਦਦਾਰ ਔਰਤ ਨਾਲ ਤੇਰੇ ਪਤੀ ਨੇ ਕੁਝ ਗਲਤ ਕੀਤਾ ਹੋਵੇਗਾ, ਤਾਂ ਹੀ ਤਾਂ ਰਿਸ਼ਤਾ ਟੁੱਟ ਗਿਆ ਹੋਵੇਗਾ।" ਰਾਣੀ ਪਿੱਛੇ ਤੋਂ ਆਵਾਜ਼ ਦਿੰਦੀ ਹੋਈ ਕਹਿਣ ਲੱਗੀ, "ਨਹੀਂ ਸਾਹਿਬ, ਪਤੀ ਤਾਂ ਵਧੀਆ ਸੀ, ਪਰ ਦਿਨ ਚੰਗੇ ਨਹੀਂ ਸੀ।" ਜਗਜੀਤ ਹੁਣ ਉੱਥੇ ਰੁਕ ਨਾ ਸਕਿਆ ਤੇ ਛੇਤੀ-ਛੇਤੀ ਆਪਣੀ ਗੱਡੀ ਵੱਲ ਤੁਰ ਪਿਆ। ਜਾਣ ਤੋਂ ਪਹਿਲਾਂ ਉਸਨੇ ਮੁੜ ਕੇ ਵੇਖਿਆ ਤਾਂ ਰਾਣੀ ਆਪਣੀ ਦੁਕਾਨ ਸਮੇਟ ਰਹੀ ਸੀ। ਸ਼ਾਇਦ ਉਸਦੀ ਅੱਜ ਦੀ ਕਮਾਈ ਹੋ ਗਈ ਸੀ, ਇਸ ਲਈ ਹਨੇਰਾ ਹੋਣ ਤੋਂ ਪਹਿਲਾਂ ਹੀ ਘਰ ਜਾ ਰਹੀ ਸੀ। ਜਗਜੀਤ ਦਾ ਮਨ ਕੀਤਾ ਕਿ ਉਸਦੇ ਪਿੱਛੇ ਜਾਵੇ, ਇਹ ਦੇਖਣ ਲਈ ਕਿ ਉਹ ਕਿੱਥੇ ਰਹਿੰਦੀ ਹੈ ਤੇ ਆਪਣੀ ਬੇਟੀ ਪ੍ਰਿਯੰਕਾ ਨੂੰ ਦੇਖਣ ਦੀ ਬੇਚੈਨੀ ਵੀ ਵਧ ਗਈ ਸੀ। ਰਾਣੀ ਨੇ ਤਲਾਕ ਤੋਂ ਬਾਅਦ ਕਿਸੇ ਨਾਲ ਵੀ ਵਿਆਹ ਨਹੀਂ ਕੀਤਾ ਸੀ, ਇਹ ਗੱਲ ਵੀ ਉਸਦੇ ਦਿਲ ਵਿੱਚ ਰੜਕ ਰਹੀ ਸੀ। ਰਾਣੀ ਆਪਣੀ ਸਬਜ਼ੀ ਦੇ ਝੋਲੇ ਨੂੰ ਮੋਢਿਆਂ 'ਤੇ ਰੱਖ ਕੇ ਘਰ ਵੱਲ ਤੁਰ ਪਈ। ਜਗਜੀਤ ਵੀ ਹੌਲੀ-ਹੌਲੀ ਉਸਦੇ ਪਿੱਛੇ ਤੁਰ ਪਿਆ, ਉਸ ਨਾਲ ਕਾਫ਼ੀ ਫਾਸਲਾ ਬਣਾ ਕੇ ਕਿ ਉਹ ਉਸ ਨੂੰ ਵੇਖ ਨਾ ਲਵੇ। ਉਹ ਵਾਰ-ਵਾਰ ਇਹੀ ਸੋਚ ਰਿਹਾ ਸੀ ਕਿ ਰਾਣੀ ਇੱਥੇ ਸ਼ਹਿਰ ਵਿੱਚ ਕੀ ਕਰ ਰਹੀ ਹੈ, ਉਹਦਾ ਘਰ ਤਾਂ ਪਿੰਡ ਵਿੱਚ ਸੀ। ਉੱਥੇ ਉਸਦੇ ਦੋ ਭਰਾ ਸੀ, ਉਹਨਾਂ ਨੇ ਆਪਣੀ ਭੈਣ ਨੂੰ ਇਕੱਲੀ ਨੂੰ ਕਿਵੇਂ ਛੱਡ ਦਿੱਤਾ। ਤਲਾਕ ਦੇ ਸਮੇਂ ਤਾਂ ਬਹੁਤ ਉਛਲ ਰਹੇ ਸੀ। ਪਰ ਉਸਨੂੰ ਇੱਕ ਤਸੱਲੀ ਜ਼ਰੂਰ ਹੋਈ ਕਿ ਰਾਣੀ ਅੱਜ ਵੀ ਉਸਨੂੰ ਬੁਰਾ ਨਹੀਂ ਸਮਝਦੀ ਸੀ। ਜਗਜੀਤ ਹੌਲੀ-ਹੌਲੀ ਚੱਲਦੇ ਹੋਏ ਵੀ ਆਪਣੇ ਆਪ ਨੂੰ ਭਾਰਾ ਮਹਿਸੂਸ ਕਰ ਰਿਹਾ ਸੀ। ਅੱਖਾਂ ਵਿੱਚ ਹੰਝੂ ਆ ਗਏ ਸੀ। ਉਸਨੂੰ ਉਹ ਰਾਤ ਯਾਦ ਆਈ ਜਦੋਂ ਰਾਣੀ ਨੇ ਕਿਹਾ ਸੀ, "ਤੁਸੀਂ ਮੇਰੇ ਸਵੈਮਾਨ ਦੀ ਰੱਖਿਆ ਕਰ ਲੈਣਾ, ਬਾਕੀ ਤੁਹਾਡੇ ਨਾਲ ਰਹਿ ਕੇ ਮੈਂ ਸਭ ਕੁਝ ਸਹਿ ਲਵਾਂਗੀ।" ਤੇ ਉਹ ਉਸਦੇ ਆਤਮ-ਸਨਮਾਨ ਦੀ ਰੱਖਿਆ ਨਹੀਂ ਕਰ ਸਕਿਆ ਸੀ। ਜਗਜੀਤ ਦੇ ਸਾਹਮਣੇ ਉਸਦੀ ਭਾਬੀ ਅਕਸਰ ਰਾਣੀ ਦੀਆਂ ਬੁਰਾਈਆਂ ਕਰਦੀ ਰਹਿੰਦੀ ਸੀ, ਪਰ ਉਹ ਚੁੱਪਚਾਪ ਖੜ੍ਹਾ ਸੁਣ ਲੈਂਦਾ ਸੀ। ਬਿਨਾਂ ਗਲਤੀ ਤੋਂ ਸਿਰ ਝੁਕਾਉਣਾ ਰਾਣੀ ਨੂੰ ਪਸੰਦ ਨਹੀਂ ਸੀ। ਇੱਕ ਦਿਨ ਰਾਣੀ ਆਪਣੇ ਪੇਕੇ ਚਲੀ ਗਈ ਤੇ ਜਗਜੀਤ ਨੇ ਆਪਣੀ ਭਾਬੀ ਦੀਆਂ ਗੱਲਾਂ ਵਿੱਚ ਆ ਕੇ ਉਸਨੂੰ ਤਲਾਕ ਦੇ ਪੇਪਰ ਭੇਜ ਦਿੱਤੇ। ਇਹ ਉਸਦੀ ਸਭ ਤੋਂ ਵੱਡੀ ਗਲਤੀ ਸੀ। ਜਗਜੀਤ ਆਪਣੇ ਭਰਾ ਤੇ ਭਰਜਾਈ ਦੀ ਬਹੁਤ ਇੱਜ਼ਤ ਕਰਦਾ ਸੀ। 4 ਸਾਲ ਉਸਦੀ ਵਿਆਹੁਤਾ ਜ਼ਿੰਦਗੀ ਬਹੁਤ ਵਧੀਆ ਰਹੀ, ਪਰ ਪੰਜਵੇਂ ਸਾਲ ਵਿੱਚ ਝਗੜੇ ਸ਼ੁਰੂ ਹੋ ਗਏ। ਰਾਣੀ ਨੂੰ ਸਭ ਤੋਂ ਜ਼ਿਆਦਾ ਤਕਲੀਫ਼ ਉਦੋਂ ਹੁੰਦੀ ਸੀ ਜਦੋਂ ਉਸਦੀ ਭਾਬੀ ਉਸਦੀ ਬੇਟੀ ਪ੍ਰਿਯੰਕਾ ਨੂੰ ਥੱਪੜ ਲਗਾ ਦਿੰਦੀ ਸੀ। ਇਸ ਗੱਲ 'ਤੇ ਰੋਜ਼ ਲੜਾਈਆਂ ਹੁੰਦੀਆਂ ਸੀ। ਰਾਣੀ ਅਲੱਗ ਹੋਣ ਦਾ ਕਹਿ ਰਹੀ ਸੀ, ਪਰ ਜਗਜੀਤ ਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਸੀ। ਉਸਦਾ ਭਰਾ ਤੇ ਭਰਜਾਈ ਜੱਦੀ ਦੁਕਾਨ ਨੂੰ ਵੰਡਣਾ ਨਹੀਂ ਚਾਹੁੰਦੇ ਸੀ। ਉਹ ਚਾਹੁੰਦੇ ਸੀ ਕਿ ਜਗਜੀਤ ਉਹਨਾਂ ਨਾਲ ਹੀ ਕੰਮ ਕਰਦਾ ਰਹੇ ਤੇ ਜਦੋਂ ਉਹਨਾਂ ਨੂੰ ਪੈਸਿਆਂ ਦੀ ਜ਼ਰੂਰਤ ਹੁੰਦੀ ਤਾਂ ਭਾਬੀ ਤੋਂ ਮੰਗਣੇ ਪੈਂਦੇ। ਰਾਣੀ ਇਹ ਬਰਦਾਸ਼ਤ ਨਹੀਂ ਕਰ ਪਾਈ। ਜਗਜੀਤ ਰਾਣੀ ਦੇ ਪਿੱਛੇ-ਪਿੱਛੇ ਜਾ ਰਿਹਾ ਸੀ।
ਰਾਣੀ ਨੇ ਰਸਤੇ ਵਿੱਚ ਇੱਕ ਮੈਡੀਕਲ ਸਟੋਰ ਤੋਂ ਕੁਝ ਦਵਾਈਆਂ ਲਈਆਂ, ਇੱਕ ਭੀੜੀ ਗਲੀ ਵਿੱਚ ਮੁੜ ਗਈ। ਜਗਜੀਤ ਇੱਕ ਫ਼ਾਸਲਾ ਬਣਾ ਕੇ ਉਸਦੇ ਪਿੱਛੇ-ਪਿੱਛੇ ਚੱਲ ਰਿਹਾ ਸੀ ਤੇ ਕੁਝ ਸਮੇਂ ਬਾਅਦ ਉਹ ਸ਼ਹਿਰ ਦੇ ਬਾਹਰ-ਬਾਹਰ ਇੱਕ ਬਸਤੀ ਵਿੱਚ ਪਹੁੰਚੀ। ਜਗਜੀਤ ਦਾ ਸਾਹ ਫੁੱਲ ਗਿਆ। ਇੱਕ ਟੁੱਟਿਆ ਜਿਹਾ ਘਰ, ਜਿਸ ਵਿੱਚ ਦੋ ਮੰਜੇ ਪਏ ਸੀ ਤੇ ਇੱਕ ਮੰਜੇ 'ਤੇ ਪ੍ਰਿਯੰਕਾ ਪਈ ਸੀ, ਬਿਲਕੁਲ ਕਮਜ਼ੋਰ ਜਿਹੀ ਤੇ ਸੁੱਕੀ ਹੋਈ। ਦੂਸਰੇ ਮੰਜੇ 'ਤੇ ਇੱਕ ਬਜ਼ੁਰਗ ਔਰਤ ਪਈ ਸੀ। ਜਗਜੀਤ ਨੂੰ ਪਹਿਚਾਣ ਆ ਗਈ, ਉਹ ਰਾਣੀ ਦੀ ਮਾਂ ਸੀ। ਜਦੋਂ ਰਾਣੀ ਘਰ ਵਿੱਚ ਗਈ ਤਾਂ ਉਸਦੀ ਮਾਂ ਹੌਲੀ-ਹੌਲੀ ਉੱਠ ਕੇ ਬੈਠ ਗਈ। ਪ੍ਰਿਯੰਕਾ ਵੀ ਉੱਠ ਗਈ। ਉਹ ਪਹਿਲਾਂ ਨਾਲੋਂ ਵੱਡੀ ਹੋ ਗਈ ਸੀ, ਪਰ ਬਹੁਤ ਕਮਜ਼ੋਰ ਤੇ ਬਿਮਾਰ ਲੱਗ ਰਹੀ ਸੀ। ਜਗਜੀਤ ਦੀਆਂ ਅੱਖਾਂ ਭਰ ਆਈਆਂ। ਉਸਨੂੰ ਯਾਦ ਆਇਆ, ਜਦੋਂ ਪ੍ਰਿਯੰਕਾ ਛੋਟੀ ਸੀ ਤਾਂ ਹਰ ਸਮੇਂ ਉਸਦੀ ਗੋਦੀ ਹੀ ਚੜ੍ਹੀ ਰਹਿੰਦੀ ਸੀ। ਅੱਜ ਉਸ ਤੋਂ ਇੰਨੀ ਦੂਰ ਸੀ, ਉਹ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਉਸਦਾ ਦਿਲ ਕਰਿਆ ਕਿ ਉਹ ਭੱਜ ਕੇ ਜਾਵੇ ਤੇ ਪ੍ਰਿਯੰਕਾ ਨੂੰ ਆਪਣੇ ਸੀਨੇ ਨਾਲ ਲਾ ਲਵੇ, ਪਰ ਨਹੀਂ, ਉਹ ਚਾਹ ਕੇ ਵੀ ਘਰ ਦੇ ਅੰਦਰ ਨਹੀਂ ਜਾ ਸਕਦਾ ਸੀ। ਕੁਝ ਸਮਾਂ ਉਹ ਉੱਥੇ ਹੀ ਖੜ੍ਹਾ ਰਿਹਾ ਤੇ ਪ੍ਰਿਯੰਕਾ ਨੂੰ ਦੇਖਦਾ ਰਿਹਾ ਤੇ ਉਸਦੀਆਂ ਅੱਖਾਂ ਵਿੱਚੋਂ ਹੰਝੂ ਵਹਿੰਦੇ ਰਹੇ। ਫਿਰ ਹੌਲੀ-ਹੌਲੀ ਉਹ ਉੱਥੋਂ ਵਾਪਸ ਆ ਗਿਆ। ਜਗਜੀਤ ਦੇ ਦਿਲ ਵਿੱਚ ਗੁੱਸੇ ਦਾ ਤੂਫ਼ਾਨ ਸੀ। ਭਾਬੀ ਨੇ ਉਸਦੇ ਹੱਸਦੇ-ਖੇਡਦੇ ਪਰਿਵਾਰ ਨੂੰ ਬਰਬਾਦ ਕਰ ਦਿੱਤਾ ਸੀ। ਤਲਾਕ ਦੇ ਸਮੇਂ ਉਸਦੀ ਭਾਬੀ ਨੇ ਕਿਹਾ ਸੀ ਕਿ ਚਿੰਤਾ ਨਾ ਕਰ, ਜਲਦੀ ਹੀ ਤੇਰਾ ਦੂਜਾ ਵਿਆਹ ਕਰਵਾ ਦੇਵਾਂਗੀ। ਪਰ ਹੁਣ 8 ਸਾਲ ਹੋ ਗਏ। ਵਿਆਹ ਤਾਂ ਕੀ, ਹੁਣ ਤੱਕ ਉਹ ਇਕੱਲਾ ਹੀ ਜੀ ਰਿਹਾ ਸੀ। ਹੁਣ ਉਹ ਹਰ ਰੋਜ਼ ਸ਼ਾਮ ਨੂੰ ਰਾਣੀ ਦੀ ਦੁਕਾਨ 'ਤੇ ਜਾਣ ਲੱਗਿਆ। ਆਪਣਾ ਮੂੰਹ ਢੱਕ ਕੇ ਉੱਥੇ ਜਾਂਦਾ ਤੇ ਬਹੁਤ ਸਾਰੀਆਂ ਸਬਜ਼ੀਆਂ ਤੇ ਫਲ ਖਰੀਦਦਾ, ਤਾਂ ਕਿ ਰਾਣੀ ਪ੍ਰਿਯੰਕਾ ਦੀ ਚੰਗੀ ਤਰ੍ਹਾਂ ਦੇਖਭਾਲ ਕਰ ਸਕੇ, ਪਰ ਉਹ ਆਪਣਾ ਮੂੰਹ ਦਿਖਾਉਣ ਦੀ ਹਿੰਮਤ ਨਾ ਕਰ ਪਾਉਂਦਾ। ਰਾਣੀ ਦੇ ਸਾਹਮਣੇ ਜਾਣ ਦਾ ਖ਼ਿਆਲ ਨਾਲ ਹੀ ਉਸਦਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗ ਜਾਂਦਾ। ਜਿੰਨੀ ਸਬਜ਼ੀ ਲਿਆਉਂਦਾ, ਉਸ ਵਿੱਚੋਂ ਜਿਹੜੀ ਜ਼ਰੂਰਤ ਹੁੰਦੀ ਰੱਖ ਲੈਂਦਾ ਤੇ ਬਾਕੀ ਸਾਰੀ ਅਵਾਰਾ ਪਸ਼ੂਆਂ ਨੂੰ ਖਵਾ ਦਿੰਦਾ। ਕੁਝ ਦਿਨ ਬਾਅਦ ਜਗਜੀਤ ਦਾ ਭਰਾ ਦੁਕਾਨ 'ਤੇ ਹਿਸਾਬ ਕਰਨ ਆਇਆ। ਉਸਦੇ ਭਰਾ ਨੇ ਪੁੱਛਿਆ ਕਿ ਬੱਚਤ ਦੇ ਪੈਸੇ ਕਿੱਧਰ ਗਏ? ਜਗਜੀਤ ਨੇ ਸ਼ਾਂਤ ਹੋ ਕੇ ਕਿਹਾ ਕਿ ਖਰਚ ਹੋ ਗਏ। ਉਸਦਾ ਭਰਾ ਭੜਕ ਗਿਆ, "ਇੰਨੇ ਸਾਰੇ ਰੁਪਏ ਕਿੱਥੇ ਖਰਚ ਕਰ ਦਿੱਤੇ?" ਜਗਜੀਤ ਨੇ ਅੱਖਾਂ ਉਠਾ ਕੇ ਦੇਖਿਆ ਤੇ ਹੌਲੀ ਜਿਹੇ ਬੋਲਿਆ, "ਕੰਮ ਸੀ, ਖਰਚ ਹੋ ਗਏ।" ਉਸਦਾ ਭਰਾ ਗੁੱਸੇ ਨਾਲ ਬੋਲਿਆ, "ਅੱਜ ਤੱਕ ਤਾਂ ਤੂੰ ਕਦੇ ਬਿਨਾਂ ਮਤਲਬ ਤੋਂ ਕੋਈ ਖਰਚ ਨਹੀਂ ਕੀਤਾ, ਹੁਣ ਅਚਾਨਕ ਇੰਨੇ ਪੈਸੇ ਕਿਉਂ ਉਡਾ ਰਿਹਾ ਹੈਂ?" ਜਗਜੀਤ ਨੇ ਪਹਿਲੀ ਵਾਰ ਹਿੰਮਤ ਕਰਕੇ ਕਿਹਾ, "ਗੁੱਸੇ ਕਿਉਂ ਹੋ ਰਹੇ ਹੋ ਬਾਈ? ਕਮਾਈ ਵੀ ਤਾਂ ਮੈਂ ਹੀ ਕੀਤੀ ਸੀ, ਇਸ ਲਈ ਖਰਚ ਵੀ ਮੈਂ ਕਰ ਦਿੱਤਾ। ਮੇਰੀਆਂ ਵੀ ਕੁਝ ਜ਼ਰੂਰਤਾਂ ਨੇ।" ਉਸਦਾ ਭਰਾ ਗੁੱਸੇ ਵਿੱਚ ਬੋਲਿਆ, "ਤੇਰੀ ਜ਼ੁਬਾਨ ਕਿਵੇਂ ਖੁੱਲ੍ਹ ਗਈ? ਤੈਨੂੰ ਸ਼ਰਮ ਨਹੀਂ ਆਉਂਦੀ ਮੇਰੇ ਨਾਲ ਜ਼ੁਬਾਨ ਲੜਾਉਂਦੇ ਹੋਏ?" ਜਗਜੀਤ ਨੇ ਨਿਮਰਤਾ ਨਾਲ ਕਿਹਾ, "ਮੈਂ ਜ਼ੁਬਾਨ ਨਹੀਂ ਲੜਾ ਰਿਹਾ ਵੀਰੇ, ਬੱਸ ਇੱਕ ਗੱਲ ਕਹਿ ਰਿਹਾਂ। ਮੈਂ ਕਮਾਉਂਦਾ ਹਾਂ ਤਾਂ ਖਰਚ ਵੀ ਕਰ ਸਕਦਾ ਹਾਂ।" ਫਿਰ ਜਗਜੀਤ ਨੇ ਸਿੱਧਾ ਆਪਣੇ ਭਰਾ ਦੀਆਂ ਅੱਖਾਂ ਵੱਲ ਵੇਖਿਆ ਤੇ ਕਿਹਾ, "ਇਹ ਘਰ ਤੇ ਮਕਾਨ ਜੋ ਤੁਸੀਂ ਮੇਰੇ ਨਾਂ 'ਤੇ ਖਰੀਦਿਆ ਸੀ, ਹੁਣ ਮੈਨੂੰ ਹੀ ਦੇ ਦੇਵੋ।" ਉਸਦਾ ਭਰਾ ਹੈਰਾਨ ਹੋ ਕੇ ਬੋਲਿਆ, "ਕੀ ਮਤਲਬ?" ਜਗਜੀਤ ਨੇ ਬਿਨਾਂ ਝਿਜਕਦੇ ਹੋਏ ਕਿਹਾ, "ਤੁਹਾਡੇ ਕੋਲ ਜੱਦੀ ਘਰ ਤੇ ਵੱਡੀ ਦੁਕਾਨ ਹੈ, ਜਿਸ ਦੀ ਕੀਮਤ ਇਸ ਨਾਲੋਂ ਕਿਤੇ ਜ਼ਿਆਦਾ ਹੈ। ਉਹ ਤੁਸੀਂ ਰੱਖ ਲਓ ਤੇ ਛੋਟੀ ਦੁਕਾਨ ਤੇ ਛੋਟਾ ਘਰ ਮੈਨੂੰ ਦੇ ਦੇਵੋ।"
ਹੁਣ ਮੈਂ ਇਕੱਲਾ ਰਹਿਣਾ ਚਾਹੁੰਦਾ ਹਾਂ।" ਉਸਦਾ ਭਾਈ ਹੈਰਾਨ ਹੋ ਕੇ ਹੱਸਦੇ ਹੋਏ ਕਹਿਣ ਲੱਗਿਆ, "ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾਂ? ਮੈਂ ਤੈਨੂੰ ਇਕੱਲੇ ਕਿਵੇਂ ਛੱਡ ਸਕਦਾ ਹਾਂ?" ਫਿਰ ਪਿਆਰ ਨਾਲ ਉਸਦੇ ਮੋਢੇ 'ਤੇ ਹੱਥ ਰੱਖਦੇ ਹੋਏ ਕਿਹਾ, "ਅਜੇ ਤਾਂ ਤੇਰਾ ਵਿਆਹ ਵੀ ਕਰਵਾਉਣਾ ਹੈ, ਤੇਰਾ ਫਿਰ ਤੋਂ ਘਰ ਵਸਾਉਣਾ ਹੈ।" ਜਗਜੀਤ ਬਿਨਾਂ ਬੋਲੇ ਉਸ ਵੱਲ ਵੇਖਦਾ ਰਿਹਾ। ਹੁਣ ਉਸਨੂੰ ਕਿਸੇ ਹੋਰ ਫ਼ੈਸਲੇ ਦੀ ਜ਼ਰੂਰਤ ਸੀ। ਉਹ ਖੁਦ ਤੈਅ ਕਰੇਗਾ ਕਿ ਉਸਦੀ ਜ਼ਿੰਦਗੀ ਕਿਵੇਂ ਚੱਲੇਗੀ। "ਤੁਸੀਂ ਮੇਰੀ ਝੂਠੀ ਫ਼ਿਕਰ ਕਰਨਾ ਬੰਦ ਕਰੋ।" ਜਗਜੀਤ ਦੀ ਆਵਾਜ਼ ਵਿੱਚ ਹੁਣ ਦਰਦ ਦੇ ਨਾਲ ਗੁੱਸਾ ਵੀ ਸੀ। "ਤੁਸੀਂ ਤੇ ਭਾਬੀ ਨੇ ਮਿਲ ਕੇ ਮੈਨੂੰ ਮੇਰੀ ਘਰਵਾਲੀ ਤੋਂ ਅਲੱਗ ਕਰ ਦਿੱਤਾ। ਮੇਰਾ ਵੱਸਦਾ ਹੋਇਆ ਘਰ ਉਜਾੜ ਦਿੱਤਾ। 8 ਸਾਲ ਹੋ ਗਏ ਮੇਰਾ ਤਲਾਕ ਹੋਏ ਨੂੰ, ਪਰ ਤੁਸੀਂ ਕਦੇ ਮੇਰੇ ਵਿਆਹ ਦੀ ਗੱਲ ਹੀ ਨਹੀਂ ਚਲਾਈ। ਕਿਉਂ?" "ਕਿਉਂਕਿ ਤੁਸੀਂ ਦੋਨੋਂ ਮੇਰਾ ਵਿਆਹ ਕਰਵਾਉਣਾ ਹੀ ਨਹੀਂ ਚਾਹੁੰਦੇ ਸੀ। ਤੁਹਾਨੂੰ ਤਾਂ ਫ੍ਰੀ ਵਿੱਚ ਨੌਕਰ ਮਿਲ ਗਿਆ ਸੀ ਤੇ ਨਾਲ ਹੀ ਮੇਰੀ ਪ੍ਰਾਪਰਟੀ ਵੀ।" ਜਗਜੀਤ ਦਾ ਵੱਡਾ ਭਰਾ ਹੁਣ ਚੁੱਪ ਸੀ। ਉਸ ਕੋਲ ਕੋਈ ਜਵਾਬ ਨਹੀਂ ਸੀ। ਜਗਜੀਤ ਅੱਗੇ ਹੋ ਕੇ ਬੋਲਿਆ, "ਜੇ ਪਾਪਾ ਮੇਰਾ ਵਿਆਹ ਕਰਵਾ ਕੇ ਨਾ ਮਰੇ ਹੁੰਦੇ ਤਾਂ ਸ਼ਾਇਦ ਤੁਸੀਂ ਮੇਰਾ ਵਿਆਹ ਹੀ ਨਹੀਂ ਹੋਣ ਦਿੰਦੇ।" ਜਗਜੀਤ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਗੁੱਸੇ ਨਾਲ ਭਰੇ ਹੋਏ। "ਹੁਣ ਮੈਂ ਖੁਦ ਆਪਣਾ ਵਿਆਹ ਕਰਾਵਾਂਗਾ ਤੇ ਤੁਸੀਂ ਦੋਨੋਂ ਰੱਬ ਦਾ ਵਾਸਤਾ ਮੈਨੂੰ ਮੇਰੇ ਹਾਲਾਤ 'ਤੇ ਹੀ ਛੱਡ ਦਿਓ।" ਉਹ ਥੋੜ੍ਹਾ ਰੁਕਿਆ, ਫਿਰ ਦੁਬਾਰਾ ਕਿਹਾ, "ਜੇ ਮੇਰੇ ਨਾਲ ਦੁਬਾਰਾ ਕੋਈ ਚਾਲਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਪਿੰਡ ਜਾ ਕੇ ਆਪਣੀ ਪ੍ਰਾਪਰਟੀ ਦਾ ਹਿੱਸਾ ਲੈ ਕੇ ਆਵਾਂਗਾ।" ਉਸਦੇ ਭਰਾ ਨੂੰ ਹੁਣ ਸਮਝ ਆ ਗਿਆ ਸੀ ਕਿ ਉਸਦੀ ਚਲਾਕੀ ਫੜੀ ਗਈ ਹੈ। ਹੁਣ ਉਸਦੀ ਤੇ ਉਸਦੀ ਘਰਵਾਲੀ ਦੀ ਕੋਈ ਗੱਲ ਚੱਲਣ ਵਾਲੀ ਨਹੀਂ ਸੀ। ਉਹ ਕੁਝ ਨਹੀਂ ਬੋਲਿਆ ਤੇ ਚੁੱਪਚਾਪ ਉੱਥੋਂ ਚਲਾ ਗਿਆ। ਹੁਣ ਜਗਜੀਤ ਪੂਰੀ ਤਰ੍ਹਾਂ ਉਹਨਾਂ ਦੇ ਜੰਗਲ ਤੋਂ ਆਜ਼ਾਦ ਹੋ ਗਿਆ ਸੀ। ਜਗਜੀਤ ਨੂੰ ਹੁਣ ਸਿਰਫ਼ ਰਾਣੀ ਤੇ ਆਪਣੀ ਬੇਟੀ ਪ੍ਰਿਯੰਕਾ ਦੀ ਯਾਦ ਆ ਰਹੀ ਸੀ। ਉਹ ਦੁਪਹਿਰ ਹੁੰਦੇ ਹੀ ਰਾਣੀ ਦੀ ਦੁਕਾਨ ਕੋਲ ਪਹੁੰਚ ਗਿਆ। ਰਾਣੀ ਅੱਜ ਵਧੀਆ ਕੱਪੜੇ ਪਾ ਕੇ ਬੈਠੀ ਹੋਈ ਸੀ, ਪਰ ਉਸਦੀਆਂ ਅੱਖਾਂ ਵਿੱਚ ਚਿੰਤਾ ਤੇ ਉਦਾਸੀ ਸਾਫ਼ ਦਿਖਾਈ ਦੇ ਰਹੀ ਸੀ। ਜਗਜੀਤ ਨੇ ਹੌਲੀ ਜਿਹੇ ਕਿਹਾ, "ਹੁਣ ਤੁਹਾਡੀ ਬੇਟੀ ਕਿਵੇਂ ਹੈ?" ਰਾਣੀ ਨੇ ਉਸ ਦੀਆਂ ਅੱਖਾਂ ਵੱਲ ਵੇਖਿਆ ਤੇ ਕਿਹਾ, "ਕੀ ਉਹ ਤੁਹਾਡੀ ਬੇਟੀ ਨਹੀਂ ਹੈ?" ਜਗਜੀਤ ਚੌਂਕ ਗਿਆ। ਉਸਦਾ ਰੁਮਾਲ ਨਾਲ ਮੂੰਹ ਢਕਿਆ ਸੀ, ਪਰ ਰਾਣੀ ਨੇ ਉਸਨੂੰ ਫਿਰ ਵੀ ਪਹਿਚਾਣ ਲਿਆ ਸੀ ਤੇ ਕਹਿਣ ਲੱਗੀ, "ਰੋਜ਼-ਰੋਜ਼ ਉਸਦਾ ਹਾਲ ਪੁੱਛਣ ਆ ਜਾਂਦੇ ਹੋ, ਪਰ ਉਸ ਨਾਲ ਮਿਲਣ ਦੀ ਹਿੰਮਤ ਨਹੀਂ ਹੁੰਦੀ।" ਫਿਰ ਉਸਨੇ ਮਿਹਣਾ ਦਿੰਦੇ ਹੋਏ ਕਿਹਾ, "ਕੀ ਤੁਹਾਡੇ ਭਰਾ ਤੇ ਭਰਜਾਈ ਨੇ ਆਪਣੀ ਧੀ ਨਾਲ ਮਿਲਣ ਤੋਂ ਮਨ੍ਹਾ ਕੀਤਾ ਹੈ?" ਜਗਜੀਤ ਨੇ ਸਿਰ ਝੁਕਾ ਲਿਆ ਤੇ ਹੌਲੀ ਜਿਹੇ ਕਿਹਾ, "ਮੈਂ ਉਹਨਾਂ ਨਾਲ ਸਾਰੇ ਰਿਸ਼ਤੇ ਤੋੜ ਦਿੱਤੇ ਹਨ।" ਤੇ ਫਿਰ ਰੁਮਾਲ ਹਟਾ ਕੇ ਆਪਣੀਆਂ ਭਰੀਆਂ ਹੋਈਆਂ ਅੱਖਾਂ ਨਾਲ ਰਾਣੀ ਨੂੰ ਵੇਖਿਆ। "ਬਹੁਤ ਦਿਲ ਕਰਦਾ ਹੈ ਉਸਨੂੰ ਮਿਲਣ ਲਈ।" ਰਾਣੀ ਨੇ ਹਲਕੀ ਮੁਸਕਾਨ ਨਾਲ ਕਿਹਾ, "ਮਿਲ ਲਵੋ, ਮੈਂ ਕਿਹੜਾ ਮਨ੍ਹਾ ਕੀਤਾ ਹੈ? ਰਿਸ਼ਤਾ ਮੇਰੇ ਨਾਲ ਟੁੱਟਿਆ ਹੈ, ਬੇਟੀ ਨਾਲ ਤਾਂ ਨਹੀਂ।" ਜਗਜੀਤ ਨੇ ਹੌਲੀ ਜਿਹੇ ਪੁੱਛਿਆ, "ਤੂੰ ਮੈਨੂੰ ਕਿਵੇਂ ਪਹਿਚਾਣਿਆ?" ਉਹ ਬੋਲੀ, "ਪਤਨੀ ਰਹਿ ਚੁੱਕੀ ਹਾਂ, ਤੋਰ ਦੇਖ ਕੇ ਪਹਿਚਾਣ ਲਿਆ। ਪਹਿਲੇ ਦਿਨ ਧਿਆਨ ਨਹੀਂ ਦਿੱਤਾ, ਪਰ ਦੂਸਰੇ ਦਿਨ ਸਮਝ ਗਈ ਸੀ।" ਫਿਰ ਉਸਨੇ ਜਗਜੀਤ ਦੀਆਂ ਅੱਖਾਂ ਵੱਲ ਵੇਖਿਆ ਤੇ ਕਿਹਾ, ਜਦੋਂ ਵੀ ਤੂੰ ਪ੍ਰਿਯੰਕਾ ਬਾਰੇ ਪੁੱਛਦਾ ਹੈਂ, ਤੇਰੀਆਂ ਅੱਖਾਂ ਵਿੱਚ ਜੋ ਦਰਦ ਹੁੰਦਾ, ਉਹ ਸਿਰਫ਼ ਇੱਕ ਪਿਤਾ ਦੀਆਂ ਅੱਖਾਂ ਵਿੱਚ ਹੀ ਹੋ ਸਕਦਾ ਹੈ। ਆਪਣਾ ਚਿਹਰਾ ਤਾਂ ਲੁਕੋ ਲਿਆ, ਪਰ ਬੇਟੀ ਨੂੰ ਮਿਲਣ ਦੀ ਤੜਫ਼ ਲੁਕੋ ਨਹੀਂ ਸਕਿਆ। ਰਾਣੀ ਨੇ ਪਰਸ ਵਿੱਚੋਂ ਇੱਕ ਕਾਗਜ਼ ਕੱਢਿਆ ਤੇ ਕਿਹਾ, "ਇਹ ਘਰ ਦਾ ਪਤਾ ਹੈ, ਉੱਥੇ ਚਲੇ ਜਾਓ, ਪ੍ਰਿਯੰਕਾ ਨੂੰ ਮਿਲੋ, ਮੈਂ ਸ਼ਾਮ ਤੱਕ ਘਰ ਆ ਜਾਵਾਂਗੀ।" ਉਸਨੇ ਕਾਗਜ਼ ਨਹੀਂ ਲਿਆ ਤੇ ਹੌਲੀ ਜਿਹੇ ਕਿਹਾ, "ਨਹੀਂ, ਤੂੰ ਨਾਲ ਚੱਲ, ਤਾਂ ਹੀ ਮੈਂ ਉਸ ਨਾਲ ਸਹੀ ਢੰਗ ਨਾਲ ਗੱਲ ਕਰ ਸਕਾਂਗਾ।" ਉਸਦੀ ਆਵਾਜ਼ ਕੰਬ ਰਹੀ ਸੀ। "ਜਦੋਂ ਮੇਰੇ ਤੋਂ ਦੂਰ ਹੋਈ ਸੀ, ਉਦੋਂ ਉਹ ਬਹੁਤ ਛੋਟੀ ਸੀ। ਪਰ ਹੁਣ ਸ਼ਾਇਦ ਉਹ ਮੈਨੂੰ ਪਹਿਚਾਣੇ ਵੀ ਨਾ।" ਰਾਣੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਸਨੇ ਹੰਝੂ ਪੂੰਝਦੇ ਹੋਏ ਕਿਹਾ, "ਵਿਆਹ ਦੀ ਐਲਬਮ ਮੇਰੇ ਕੋਲ ਹੈ ਤੇ ਰੋਜ਼ ਤੇਰੀ ਤਸਵੀਰ ਵੀ ਵੇਖਦੀ ਹੈ। ਤੈਨੂੰ ਥੋੜ੍ਹਾ ਜਿਹਾ ਵੀ ਨਹੀਂ ਭੁੱਲੀ।" ਜਗਜੀਤ ਨੇ ਉਸਨੂੰ ਫਿਰ ਕਿਹਾ, "ਨਹੀਂ, ਤੂੰ ਮੇਰੇ ਨਾਲ ਚੱਲ, ਮੈਂ ਤੇਰੇ ਨਾਲ ਹੀ ਮਿਲਣਾ ਚਾਹੁੰਦਾ ਹਾਂ।" ਰਾਣੀ ਕਹਿਣ ਲੱਗੀ, "ਕੰਮ ਦਾ ਸਮਾਂ ਹੈ, ਕਿਉਂ ਗਰੀਬ ਦੇ ਢਿੱਡ ਵਿੱਚ ਲੱਤ ਮਾਰ ਰਹੇ ਹੋ? ਜੇ ਦੁਕਾਨ ਬੰਦ ਕਰ ਦਿੱਤੀ ਤਾਂ ਕੁਝ ਵੀ ਨਹੀਂ ਮਿਲੇਗਾ।" ਜਗਜੀਤ ਬਿਨਾਂ ਸੋਚੇ ਬੋਲਿਆ, "ਸਾਰਾ ਸਮਾਨ ਮੈਂ ਖਰੀਦ ਲਵਾਂਗਾ, ਪਰ ਕਿਰਪਾ ਕਰਕੇ ਤੂੰ ਮੇਰੇ ਨਾਲ ਚੱਲ।" ਰਾਣੀ ਦਾ ਦਿਲ ਧੜਕ ਉੱਠਿਆ ਤੇ ਉਸਨੇ ਤਾਅਨੇ ਨਾਲ ਕਿਹਾ, "ਕਿਉਂ? ਤੇਰੀ ਦੂਸਰੀ ਘਰਵਾਲੀ ਇੱਥੇ ਆਉਣ ਤੋਂ ਮਨ੍ਹਾ ਕਰਦੀ ਹੈ?" ਜਗਜੀਤ ਦੀਆਂ ਅੱਖਾਂ ਵਿੱਚ ਦਰਦ ਸੀ। ਉਸਨੇ ਕਿਹਾ, "ਮੈਂ ਅਜੇ ਦੂਸਰਾ ਵਿਆਹ ਨਹੀਂ ਕੀਤਾ।" ਪਤਾ ਨਹੀਂ ਕਿਉਂ ਇਹ ਸੁਣ ਕੇ ਰਾਣੀ ਦੇ ਮਨ ਨੂੰ ਥੋੜ੍ਹੀ ਜਿਹੀ ਖੁਸ਼ੀ ਮਹਿਸੂਸ ਹੋਈ। ਆਪਣੀ ਦੁਕਾਨ ਨਾਲ ਵਾਲੀ ਦੁਕਾਨਦਾਰ ਨੂੰ ਸੰਭਾਲਣ ਲਈ ਕਹਿ ਕੇ ਰਾਣੀ ਜਗਜੀਤ ਨਾਲ ਗੱਡੀ ਵਿੱਚ ਬੈਠ ਕੇ ਤੁਰ ਪਈ। ਰਸਤੇ ਵਿੱਚ ਰਾਣੀ ਨੇ ਜਗਜੀਤ ਨੂੰ ਪੁੱਛਿਆ, "ਤੂੰ ਸ਼ਹਿਰ ਵਿੱਚ ਕੀ ਕਰ ਰਿਹਾ ਹੈਂ?" ਹੁਣ ਜਗਜੀਤ ਨੇ ਰਾਣੀ ਨੂੰ ਸਾਰੀ ਕਹਾਣੀ ਸੁਣਾ ਦਿੱਤੀ ਤੇ ਕਿਹਾ, "ਹੁਣ ਮੈਂ ਇਸ ਸ਼ਹਿਰ ਵਿੱਚ ਹੀ ਰਹਾਂਗਾ। ਮੈਂ ਭਰਾ-ਭਰਜਾਈ ਨਾਲ ਰਿਸ਼ਤਾ ਤੋੜ ਲਿਆ ਹੈ।" ਰਾਣੀ ਨੂੰ ਇਹ ਸੁਣ ਕੇ ਅਜੀਬ ਲੱਗਿਆ ਤੇ ਉਹ ਸੋਚਣ ਲੱਗ ਗਈ ਕਿ ਕਾਸ਼, ਇਹ ਰਿਸ਼ਤਾ ਪਹਿਲਾਂ ਟੁੱਟਿਆ ਹੁੰਦਾ ਤਾਂ ਅੱਜ ਅਸੀਂ ਦੋਨੋਂ ਇਕੱਠੇ ਹੁੰਦੇ, ਸਾਡਾ ਤਲਾਕ ਨਾ ਹੋਇਆ ਹੁੰਦਾ। ਥੋੜ੍ਹੀ ਦੇਰ ਬਾਅਦ ਜਗਜੀਤ ਨੇ ਹੌਲੀ ਜਿਹੇ ਰਾਣੀ ਨੂੰ ਪੁੱਛਿਆ, "ਤੂੰ ਇੱਥੇ ਕਿਵੇਂ ਆਈ?" ਰਾਣੀ ਦਾ ਚਿਹਰਾ ਉਤਰ ਗਿਆ ਤੇ ਉਹ ਬੋਲੀ, "ਭਰਾਵਾਂ ਤੇ ਭਰਜਾਈਆਂ 'ਤੇ ਬੋਝ ਬਣ ਗਈ ਸੀ।" ਹੌਲੀ-ਹੌਲੀ ਉਸਨੇ ਆਪਣੀ ਦਰਦ ਭਰੀ ਕਹਾਣੀ ਸੁਣਾਈ, "ਸ਼ੁਰੂ ਵਿੱਚ ਸਭ ਵਧੀਆ ਸੀ, ਪਰ ਫਿਰ ਸੱਚ ਸਾਹਮਣੇ ਆਉਣ ਲੱਗਿਆ। ਪਹਿਲਾਂ ਤਾਂ ਭਰਾ ਨਾਲ ਸੀ, ਪਰ ਬਾਅਦ ਵਿੱਚ ਭਾਬੀਆਂ ਦੀ ਸੁਣਨ ਲੱਗ ਗਿਆ। ਤੈਨੂੰ ਤਾਂ ਪਤਾ ਹੈ, ਕੁੱਤਿਆਂ ਵਾਂਗ ਸੁੱਟੀਆਂ ਹੋਈਆਂ ਰੋਟੀਆਂ ਮੈਂ ਨਹੀਂ ਖਾ ਸਕਦੀ ਸੀ। ਇਹ ਘਰ ਮੇਰੇ ਮਾਮੇ ਦਾ ਹੈ ਤੇ ਉਹ ਦਿੱਲੀ ਰਹਿੰਦੇ ਨੇ ਤੇ ਮਾਂ ਦੇ ਕੋਲ ਇਸ ਘਰ ਦੀ ਚਾਬੀ ਸੀ ਤੇ ਅਸੀਂ ਇੱਥੇ ਰਹਿਣ ਆ ਗਏ।" ਥੋੜ੍ਹੀ ਦੇਰ ਚੁੱਪ ਕਰਨ ਤੋਂ ਬਾਅਦ ਜਗਜੀਤ ਨੇ ਕਿਹਾ, "ਇੱਕ ਗੱਲ ਪੁੱਛਾਂ?" ਰਾਣੀ ਨੇ ਹੌਲੀ ਜਿਹੇ ਕਿਹਾ, "ਕੀ?" ਜਗਜੀਤ ਨੇ ਡਰਦੇ ਹੋਏ ਪੁੱਛਿਆ, "ਕੀ ਅੱਜ ਵੀ ਮੇਰੀ ਯਾਦ ਆਉਂਦੀ ਹੈ?" ਰਾਣੀ ਚੁੱਪ ਰਹੀ ਤੇ ਉਸਨੇ ਆਪਣਾ ਮੂੰਹ ਦੂਜੇ ਪਾਸੇ ਘੁਮਾ ਲਿਆ। ਜਗਜੀਤ ਨੂੰ ਦਿਖਾਈ ਨਹੀਂ ਦਿੱਤਾ, ਪਰ ਰਾਣੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ।
ਉਹ ਬਾਹਰ ਦੇਖਦੇ ਹੋਏ ਕਹਿਣ ਲੱਗੀ, "ਹੁਣ ਕਿਸੇ ਦੀ ਯਾਦ ਨਹੀਂ ਆਉਂਦੀ। ਸਵੇਰ ਤੋਂ ਸ਼ਾਮ ਤੱਕ ਬੱਸ ਇਹੀ ਸੋਚਦੀ ਹਾਂ ਕਿ ਰੋਟੀ ਕਿਵੇਂ ਕਮਾਵਾਂ।" ਰਾਣੀ ਦਾ ਜਵਾਬ ਸੁਣ ਕੇ ਜਗਜੀਤ ਦਾ ਦਿਲ ਉਦਾਸ ਹੋ ਗਿਆ। ਸਾਰੇ ਰਾਹ ਉਹ ਚੁੱਪ ਹੀ ਰਿਹਾ। ਰਾਣੀ ਉਸਨੂੰ ਰਾਹ ਦੱਸਦੀ ਗਈ ਤੇ ਉਹ ਗੱਡੀ ਚਲਾਉਂਦਾ ਗਿਆ। ਉਸਨੂੰ ਇਹ ਦੱਸਣ ਦੀ ਲੋੜ ਹੀ ਨਹੀਂ ਪਈ ਕਿ ਉਹ ਪਹਿਲਾਂ ਵੀ ਇੱਥੇ ਆ ਚੁੱਕਿਆ ਹੈ, ਲੁਕ-ਲੁਕ ਕੇ ਆਪਣੀ ਕੁੜੀ ਨੂੰ ਵੇਖਣ ਲਈ। ਜਦੋਂ ਹੀ ਉਹ ਘਰ ਦੇ ਅੰਦਰ ਗਏ ਤਾਂ ਜਗਜੀਤ ਦਾ ਦਿਲ ਤੜਪ ਉੱਠਿਆ। ਘਰ ਦੀ ਹਾਲਤ ਬਹੁਤ ਖ਼ਰਾਬ ਸੀ। ਘਰ ਦੀਆਂ ਦੀਵਾਰਾਂ ਖ਼ਰਾਬ ਹੋ ਚੁੱਕੀਆਂ ਸੀ ਤੇ ਦਰਵਾਜ਼ੇ ਵੀ ਟੁੱਟੇ ਪਏ ਸੀ। ਰਾਣੀ ਉਸਨੂੰ ਕਮਰੇ ਅੰਦਰ ਲੈ ਗਈ ਤੇ ਪ੍ਰਿਯੰਕਾ ਨੂੰ ਕਿਹਾ, "ਬੇਟਾ, ਦੇਖੋ ਕੌਣ ਆਇਆ ਹੈ।" ਪ੍ਰਿਯੰਕਾ ਹੁਣ ਠੀਕ ਹੋ ਗਈ ਸੀ। ਉਸਨੇ ਜਗਜੀਤ ਨੂੰ ਦੇਖਿਆ ਤੇ ਉਸ ਤੋਂ ਬਾਅਦ ਟਿਕਟਿਕੀ ਲਾ ਕੇ ਵੇਖੀ ਗਈ ਤੇ ਹੁਣ ਰਾਣੀ ਦੀ ਮਾਂ ਵੀ ਉਹਨਾਂ ਕੋਲ ਆ ਗਈ ਸੀ। ਜਗਜੀਤ ਨੂੰ ਦੇਖ ਕੇ ਪ੍ਰਿਯੰਕਾ ਆਪਣੀ ਮਾਂ ਨੂੰ ਚਿੰਬੜ ਗਈ। ਰਾਣੀ ਨੇ ਮੁਸਕਰਾਉਂਦੇ ਹੋਏ ਕਿਹਾ, "ਪੁੱਤ, ਡਰ ਨਾ, ਇਹ ਤੇਰੇ ਪਾਪਾ ਨੇ।" ਪ੍ਰਿਯੰਕਾ ਨੇ ਮਾਸੂਮੀਅਤ ਨਾਲ ਕਿਹਾ, "ਪਾਪਾ? ਪਰ ਇਹ ਤਾਂ ਗੰਦੇ ਪਾਪਾ ਨੇ, ਇਹਨਾਂ ਨੇ ਤੁਹਾਨੂੰ ਬਹੁਤ ਰਵਾਇਆ ਹੈ।" ਜਗਜੀਤ ਦੀਆਂ ਅੱਖਾਂ ਭਰ ਆਈਆਂ। ਜਿਹੜੇ ਡਰ ਤੋਂ ਉਹ ਇਕੱਲੇ ਨਹੀਂ ਆਉਣਾ ਚਾਹੁੰਦਾ ਸੀ, ਉਹੀ ਹੋਇਆ। ਉਹ ਆਪਣੀ ਸੱਸ ਦੇ ਪੈਰੀਂ ਹੱਥ ਲਾਉਣ ਲੱਗਿਆ ਤਾਂ ਉਹ ਪਿੱਛੇ ਹਟ ਗਈ ਤੇ ਕਹਿਣ ਲੱਗੀ, "ਸਾਡੇ ਤੋਂ ਦੂਰ ਰਹਿ, ਹੁਣ ਤੇਰੇ ਨਾਲ ਸਾਡਾ ਕੋਈ ਰਿਸ਼ਤਾ ਨਹੀਂ।" ਜਗਜੀਤ ਉਸ ਅੱਗੇ ਝੁਕ ਕੇ ਬੈਠ ਗਿਆ। ਉਸ ਦੀਆਂ ਅੱਖਾਂ ਵਿੱਚ ਦਰਦ ਸੀ। ਉਸਨੇ ਆਪਣੇ ਕੰਬਦੇ ਹੱਥਾਂ ਨਾਲ ਆਪਣੀ ਬੇਟੀ ਨੂੰ ਆਪਣੇ ਕੋਲ ਬੁਲਾਇਆ, ਪਰ ਉਹ ਉੱਥੇ ਹੀ ਖੜ੍ਹੀ ਰਹੀ। ਰਾਣੀ ਨੇ ਉਸਨੂੰ ਕਿਹਾ, "ਜਾਓ ਪੁੱਤ, ਆਪਣੇ ਪਾਪਾ ਨੂੰ ਮਿਲੋ।" ਇੰਨਾ ਸੁਣ ਕੇ ਹੀ ਪ੍ਰਿਯੰਕਾ ਭੱਜ ਕੇ ਜਗਜੀਤ ਦੇ ਗਲ ਲੱਗ ਗਈ। ਜਗਜੀਤ ਉਸਨੂੰ ਗਲੇ ਲਗਾ ਕੇ ਕਹਿਣ ਲੱਗਿਆ, "ਮੈਨੂੰ ਮਾਫ਼ ਕਰ ਦੇ ਧੀਏ, ਬਹੁਤ ਵੱਡੀ ਗ਼ਲਤੀ ਹੋ ਗਈ ਮੇਰੇ ਤੋਂ।" ਫਿਰ ਉਹ ਭੱਜ ਕੇ ਗੱਡੀ ਵੱਲ ਗਿਆ ਤੇ ਗੱਡੀ ਵਿੱਚੋਂ ਖਿਡੌਣੇ, ਕੱਪੜੇ ਤੇ ਚਾਕਲੇਟ ਵਾਲਾ ਬੈਗ ਲੈ ਕੇ ਆਇਆ। ਉਹ ਸਭ ਕੁਝ ਦੇਖ ਕੇ ਖੁਸ਼ ਹੋ ਗਈ। ਰਾਣੀ ਚੁੱਪਚਾਪ ਖੜ੍ਹੀ ਦੇਖ ਰਹੀ ਸੀ। ਉਸਦਾ ਦਿਲ ਜ਼ੋਰ ਦੀ ਧੜਕ ਰਿਹਾ ਸੀ ਤੇ ਸੋਚ ਰਹੀ ਸੀ ਕਿ ਇਸ ਵਿੱਚ ਮੇਰੇ ਲਈ ਵੀ ਕੁਝ ਹੋਵੇਗਾ। ਪਰ ਜਦੋਂ ਉਹ ਬੈਗ ਖਾਲੀ ਹੋ ਗਿਆ ਤਾਂ ਉਸਦੇ ਚਿਹਰੇ 'ਤੇ ਥੋੜ੍ਹੀ ਉਦਾਸੀ ਆ ਗਈ। ਪ੍ਰਿਯੰਕਾ ਖੁਸ਼ੀ ਨਾਲ ਛਾਲਾਂ ਮਾਰ ਰਹੀ ਸੀ, ਪਰ ਰਾਣੀ ਖਾਮੋਸ਼ ਖੜ੍ਹੀ ਸੀ। ਜਦੋਂ ਵਾਪਸ ਜਾਣ ਲੱਗੇ ਤਾਂ ਰਾਣੀ ਚੁੱਪਚਾਪ ਗੱਡੀ ਵਿੱਚ ਬੈਠ ਗਈ। ਜਗਜੀਤ ਨੇ ਕਿਹਾ, "ਇੱਕ ਗੱਲ ਕਹਾਂ?" ਰਾਣੀ ਨੇ ਕਿਹਾ, "ਦੱਸੋ।" "ਜੇ ਮੈਂ ਤੇਰੇ ਲਈ ਕੁਝ ਲੈ ਕੇ ਆਉਂਦਾ ਤਾਂ ਕੀ ਤੂੰ ਲੈਂਦੀ?" ਰਾਣੀ ਉਸਨੂੰ ਘੂਰਦੇ ਹੋਏ ਕਹਿਣ ਲੱਗੀ, "ਜੇ ਲਿਆਉਂਦੇ ਤਾਂ ਦੇਖ ਲੈਂਦੇ, ਹੁਣ ਇਹ ਸਭ ਛੱਡੋ।" ਜਗਜੀਤ ਇੱਕਦਮ ਬੋਲਿਆ, "ਲੈ ਕੇ ਆਇਆ ਹਾਂ।" ਰਾਣੀ ਦਾ ਦਿਲ ਜ਼ੋਰ-ਜ਼ੋਰ ਦੀ ਧੜਕਣ ਲੱਗਿਆ। ਉਸਨੇ ਆਪਣੀ ਬੇਚੈਨੀ ਲੁਕਾਉਂਦੇ ਹੋਏ ਕਿਹਾ, "ਲਿਆਓ, ਦੇ ਦਿਓ, ਇੰਨੇ ਪਿਆਰ ਨਾਲ ਲਿਆਏ ਹੋ ਤਾਂ ਮਨ੍ਹਾ ਕਿਵੇਂ ਕਰ ਸਕਦੀ ਹਾਂ।" ਜਗਜੀਤ ਨੇ ਆਪਣੀ ਜੇਬ ਵਿੱਚੋਂ ਕੁਝ ਕੱਢਿਆ ਤੇ ਆਪਣੀ ਮੁੱਠੀ ਵਿੱਚ ਲੁਕੋ ਲਿਆ। ਫਿਰ ਹੌਲੀ-ਹੌਲੀ ਰਾਣੀ ਦੇ ਹੱਥ 'ਤੇ ਰੱਖ ਦਿੱਤਾ। ਜਿਵੇਂ ਹੀ ਰਾਣੀ ਨੇ ਹੱਥ ਖੋਲ੍ਹਿਆ, ਉਸਦਾ ਸਾਹ ਹੀ ਰੁਕ ਗਿਆ।
ਉਹ ਇੱਕ ਮੰਗਲ ਸੂਤਰ ਸੀ। ਰਾਣੀ ਹੈਰਾਨ ਰਹਿ ਗਈ। ਜਗਜੀਤ ਨੇ ਗੱਡੀ ਸਾਈਡ 'ਤੇ ਖੜ੍ਹੀ ਕਰ ਦਿੱਤੀ ਤੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਮਨ੍ਹਾ ਨਾ ਕਰੀਂ, ਨਹੀਂ ਤਾਂ ਮੇਰਾ ਦਿਲ ਟੁੱਟ ਜਾਵੇਗਾ।" ਰਾਣੀ ਨੇ ਮੰਗਲ ਸੂਤਰ ਨੂੰ ਮੁੱਠੀ ਵਿੱਚ ਘੁੱਟ ਲਿਆ ਤੇ ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਜਗਜੀਤ ਦੀ ਆਵਾਜ਼ ਕੰਬ ਰਹੀ ਸੀ, "ਮੈਂ ਬਹੁਤ ਦੇਰ ਕਰ ਦਿੱਤੀ ਰਾਣੀ, ਪਰ ਹੁਣ ਤੇਰਾ ਹੱਥ ਕਦੇ ਨਹੀਂ ਛੱਡਾਂਗਾ। ਅਸੀਂ ਫਿਰ ਤੋਂ ਆਪਣੀ ਨਵੀਂ ਦੁਨੀਆ ਵਸਾਵਾਂਗੇ, ਜਿੱਥੇ ਪ੍ਰਿਯੰਕਾ ਨੂੰ ਵਧੀਆ ਜੀਵਨ ਮਿਲੇਗਾ ਤੇ ਮਾਂ ਦਾ ਬੁਢਾਪਾ ਵੀ ਸਕੂਨ ਨਾਲ ਬੀਤੇਗਾ।" ਰਾਣੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਮੰਗਲ ਸੂਤਰ ਵਾਪਸ ਕਰਨ ਲਈ ਆਪਣਾ ਹੱਥ ਅੱਗੇ ਵਧਾਇਆ, ਪਰ ਜਗਜੀਤ ਨੇ ਆਪਣੇ ਹੱਥ ਜੋੜ ਲਏ। ਰਾਣੀ ਨੇ ਇੱਕ ਡੂੰਘਾ ਸਾਹ ਲਿਆ ਤੇ ਹੌਲੀ ਜਿਹੇ ਬੋਲੀ, "ਆਪਣੇ ਹੱਥਾਂ ਨਾਲ ਪਹਿਨਾ ਦੇ।" ਜਗਜੀਤ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਕੰਬਦੇ ਹੱਥਾਂ ਨਾਲ ਉਸਨੇ ਰਾਣੀ ਨੂੰ ਮੰਗਲ ਸੂਤਰ ਪਹਿਨਾ ਦਿੱਤਾ। ਰਾਣੀ ਨੇ ਉਸਦਾ ਹੱਥ ਫੜ ਲਿਆ ਤੇ ਕਿਹਾ, "ਹੁਣ ਦੁਕਾਨ ਨਹੀਂ ਜਾਣਾ, ਆਪਣੇ ਘਰ ਲੈ ਚੱਲੋ।" ਜਗਜੀਤ ਨੇ ਗੱਡੀ ਮੋੜ ਲਈ। ਪ੍ਰਿਯੰਕਾ ਤੇ ਰਾਣੀ ਦੀ ਮਾਂ ਨੂੰ ਗੱਡੀ ਵਿੱਚ ਬਿਠਾਇਆ ਤੇ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਚਲੇ ਗਏ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਪਤੀ-ਪਤਨੀ ਦੇ ਰਿਸ਼ਤੇ ਵਿੱਚ ਥੋੜ੍ਹੀਆਂ ਬਹੁਤੀਆਂ ਤਕਰਾਰਾਂ ਆਉਂਦੀਆਂ ਨੇ, ਪਰ ਤਲਾਕ ਤੱਕ ਪਹੁੰਚਣ ਤੋਂ ਪਹਿਲਾਂ ਠੰਡੇ ਦਿਮਾਗ ਨਾਲ ਸੋਚਣਾ ਜ਼ਰੂਰ ਚਾਹੀਦਾ, ਕਿਉਂਕਿ ਇਹ ਫੈਸਲਾ ਇਨਸਾਨ ਦੀ ਜ਼ਿੰਦਗੀ ਬਦਲ ਦਿੰਦਾ। ਕਿਸੇ ਦੇ ਮਗਰ ਲੱਗ ਕੇ ਆਪਣਾ ਘਰ ਬਰਬਾਦ ਨਹੀਂ ਕਰ ਲੈਣਾ ਚਾਹੀਦਾ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।